ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਸੱਚੇ ਭਾਵੰਦੇ, ਦਰ ਸੱਚੇ ਸਚਿਆਰ। ਸਾਜਨ ਮਨ ਆਨੰਦ ਹੈ, ਗੁਰ ਕਾ ਸ਼ਬਦ ਵੀਚਾਰ। ਅੰਤਰ ਸ਼ਬਦ ਵਸਾਇਆ, ਦੁਖ ਕਟਿਆ, ਚਾਨਣ ਕੀਆ ਕਰਤਾਰ। ਨਾਨਕ ਰਖਣਹਾਰਾ ਰਖਸੀ, ਆਪਣੀ ਕਿਰਪਾ ਧਾਰ। ਮਹੱਲਾ ਤੀਜਾ। ਗੁਰ ਕੀ ਸੇਵਾ ਚਾਕਰੀ, ਪੈ ਰਚਕਾਰ ਕਮਾਏ। ਜਿਹਾ ਸੇਵੈ ਤੇਹੋ ਹੋਵੈ, ਜੇ ਚੱਲੇ ਤਿਸੈ ਰਜਾਇ। ਨਾਨਕ ਸਭ ਕਿਛ ਆਪ ਹੈ, ਅਵਰ ਨ ਦੂਜੀ ਜਾਏ। ਪੌੜੀ। ਤੇਰੀ ਵਡਿਆਈ ਤੂੰ ਹੈ ਜਾਣਦਾ, ਤੁਧ ਜੇਵਡ ਅਵਰ ਨ ਕੋਈ। ਤੁਧ ਜੇਵਡ ਹੋਰ ਸ਼ਰੀਕ ਹੋਵੈ, ਤਾਂ ਆਖੀਐ ਤੁਧ ਜੇਵਡ ਤੂੰ ਹੈ ਹੋਈ। ਜਿਨ ਤੂੰ ਸੇਵਿਆ ਤਿਨ ਸੁਖ ਪਾਇਆ, ਹੋਰ ਤਿਸ ਦੀ ਰੀਸ ਕਰੇ ਕਿਆ ਕੋਈ। ਤੂੰ ਭੰਨਨ ਘੜਨ ਸਮਰੱਥ ਹੈ ਕਰਤੇ, ਤੂੰ ਭੰਨਨ ਘੜਨ ਸਮਰੱਥ ਦਾਤਾਰ ਹੈ। ਤੁਧ ਅੱਗੇ ਮੰਗਣ ਨੂੰ ਹੱਥ ਜੋੜ ਖਲੀ ਸਭ ਹੋਈ। ਤੁਧ ਜੇਵਡ ਦਾਤਾਰ ਮੈਂ ਕੋਈ ਨਜ਼ਰ ਨ ਆਵਈ। ਤੁਧ ਸਭਸੇ ਨੂੰ ਦਾਨ ਦਿੱਤਾ, ਖੰਡੀ ਵਰਭੰਡੀ ਪਾਤਾਲਈ ਪੁਰਈ ਸਭ ਲੋਈ। ਤੁਧ ਜੇਵਡ ਦਾਤਾਰ ਮੈਂ ਕੋਈ ਨਜ਼ਰ ਨ ਆਵਈ। ਤੁਧ ਸਭਸੈ ਨੂੰ ਦਾਨ ਦਿੱਤਾ, ਖੰਡੀ ਬਰਭੰਡੀ ਪਾਤਾਲੀ ਪੁਰਈ ਸਭ ਲੋਈ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੇ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ। ਮਹਾਰਾਜ ਜੀ ਨੇ ਜੀਵਨ ਸਵਾਸ ਦਿੱਤੇ ਹਨ, ਮਹਾਰਾਜ ਦੀ ਅਸੀਸ ਲੈ ਰਹੇ ਹੋ ਗੁਰੂ ਸ਼ਬਦ ਰਾਹੀਂ। ਆਓ ਗੁਰੂ ਸਾਹਿਬ ਜੀ ਕਿਰਪਾ ਕਰਨ, ਗੁਰੂ ਦੀ ਬਖਸ਼ਿਸ਼ ਸ਼ਬਦ ਦੀ ਵਿਚਾਰ ਰਾਹੀਂ ਪ੍ਰਾਪਤ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 549 ਦੇ ਉੱਪਰ ਅੱਜ ਦਾ ਲੜੀਵਾਰ ਸ਼ਬਦ ਜੋ ਹੈ, ਜੋ ਮਹਾਰਾਜ ਸੇਵਾ ਲੈਂਦੇ ਹਨ ਲੜੀਵਾਰ ਸ਼ਬਦ ਦੀ, ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਦਾ ਸ਼ਬਦ ਹੈ, ਸ਼ਲੋਕ ਮਹੱਲਾ ਤੀਜਾ। ਤੀਸਰੇ ਪਾਤਸ਼ਾਹ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਗੁਰਮੁਖ ਸੱਚੇ ਭਾਵੰਦੇ, ਦਰ ਸੱਚੇ ਸਚਿਆਰ। ਮਹਾਰਾਜ ਕਹਿੰਦੇ ਨੇ, ਸਤਿਗੁਰੂ ਦੇ ਸਨਮੁਖ ਰਹਿਣ ਵਾਲੇ ਜਿਹੜੇ ਨੇ, ਉਹ ਬਹੁਤ ਹੀ ਪਿਆਰੇ ਹੁੰਦੇ ਹਨ ਤੇ ਉਹ ਸੱਚ ਦੇ ਵਪਾਰੀ ਕਹੇ ਜਾਂਦੇ ਹਨ, ਸਚਿਆਰ ਹੁੰਦੇ ਨੇ, ਸੱਚੇ ਹੁੰਦੇ ਨੇ। ਗੁਰਮੁਖ ਸੱਚੇ ਭਾਵੰਦੇ, ਦਰ ਸੱਚੇ ਸਚਿਆਰ। ਜਿਹੜੇ ਮਹਾਰਾਜ ਦੇ ਚਰਨਾਂ ਦੇ ਵਿੱਚ ਆਉਂਦੇ ਨੇ, ਬਹਿੰਦੇ ਨੇ, ਨਤਮਸਤਕ ਹੁੰਦੇ ਨੇ, ਉਹ ਬਹੁਤ ਚੰਗੇ ਹੁੰਦੇ ਨੇ। ਮਹਾਰਾਜ ਜੀ ਕਹਿੰਦੇ ਬੜੇ ਸਚਿਆਰੇ ਹੁੰਦੇ ਨੇ, ਸਮਝੋ ਨਾਮ ਦੇ ਵਪਾਰੀ ਨੇ। ਉਹ ਨਾਮ ਦੇ ਵਪਾਰੀ ਨੇ, ਨਾਮ ਦਾ ਲਾਹਾ ਲੈ ਰਹੇ ਨੇ, ਨਾਮ ਦਾ ਲਾਹਾ ਵੰਡ ਰਹੇ ਨੇ, ਉਹ ਵਪਾਰੀ ਨੇ। ਜਿਵੇਂ ਦੁਨੀਆ ਵਿੱਚ ਅਸੀਂ ਕਹਿੰਦੇ ਹਾਂ ਵੀ ਉਹ ਬਹੁਤ ਵੱਡਾ ਵਪਾਰੀ ਹੈ, ਵੀ ਬੜਾ ਵੱਡਾ ਧਨਾਢ ਹੈ ਜੀ, ਬੜਾ ਵੱਡਾ ਸ਼ਾਹੂਕਾਰ ਹੈ। ਬਾਣੀ ਵਿੱਚ ਲਿਖਿਆ, ਜਿਹੜਾ ਗੁਰਸਿੱਖ ਹੈ, ਬਾਣੀ ਨਾਲ ਜੁੜਦਾ ਹੈ ਨਾ, ਉਹ ਬਹੁਤ ਵੱਡਾ ਸ਼ਾਹੂਕਾਰ ਹੈ, ਬੜਾ ਵੱਡਾ ਵਪਾਰੀ ਹੈ। ਬਹੁਤ ਵੱਡਾ ਸ਼ਾਹੂਕਾਰ ਹੈ, ਬੜਾ ਵੱਡਾ ਵਪਾਰੀ ਹੈ, ਬਹੁਤ ਵੱਡਾ ਉਹ ਅਹੁਦੇ ਦਾ ਮਾਲਕ ਹੈ। ਸਾਜਨ ਮਨ ਆਨੰਦ ਹੈ, ਗੁਰ ਕਾ ਸ਼ਬਦ ਵਿਚਾਰ। ਕਹਿੰਦੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਜਿਹੜਾ ਸਤਿਗੁਰ ਦੇ ਸ਼ਬਦ ਨੂੰ ਵਿਚਾਰਦਾ, ਸਤਿਗੁਰ ਦੇ ਸ਼ਬਦ ਨੂੰ ਸੁਣਦਾ, ਤੇ ਉਸ ਸੱਜਣ ਦੇ ਮਨ ਦੇ ਵਿੱਚ ਬੜਾ ਹੀ ਆਨੰਦ ਬਣਿਆ ਰਹਿੰਦਾ ਹੈ। ਉਹਦੇ ਮਨ ਦੇ ਵਿੱਚ ਬੜੀ ਖੁਸ਼ੀ ਬਣੀ ਰਹਿੰਦੀ ਹੈ, ਬੜਾ ਚਾਅ ਬਣਿਆ ਰਹਿੰਦਾ ਹੈ, ਹਮੇਸ਼ਾ ਉਹ ਪ੍ਰਸੰਨ ਰਹਿੰਦਾ ਹੈ। ਅੰਤਰ ਸ਼ਬਦ ਵਸਾਇਆ, ਦੁੱਖ ਕਟਿਆ, ਚਾਨਣ ਕੀਆ ਕਰਤਾਰ। ਸੋ ਸਤਿਗੁਰ ਦਾ ਸ਼ਬਦ ਜਿਸ ਨੇ ਵੀ ਆਪਣੇ ਹਿਰਦੇ ਵਿੱਚ ਵਸਾਇਆ, ਜਿਨ੍ਹਾਂ ਨੇ ਸਤ ਕਰਕੇ ਮੰਨਿਆ, ਬੜੇ ਧਿਆਨ ਨਾਲ ਸੁਣਿਆ, ਅੰਤਰ ਸ਼ਬਦ ਵਸਾਇਆ, ਤੇ ਮਹਾਰਾਜ ਜੀ ਕਹਿੰਦੇ ਸ਼ਬਦ ਨੇ ਕੀ ਕੀਤਾ? ਦੁੱਖ ਕੱਟਿਆ, ਉਹਦਾ ਦੁੱਖ ਕੱਟ ਦਿੱਤਾ। ਸੱਚਮੁੱਚ ਇਸ ਤਰ੍ਹਾਂ ਹੋ ਜਾਂਦਾ ਹੈ? ਹਾਂ, ਹੁੰਦਾ ਹੈ। ਮਹਾਰਾਜ ਜਿਸ ਤੇ ਨਜ਼ਰ ਕਰ ਦੇਵੇ, ਇਸ ਤਰ੍ਹਾਂ ਹੋ ਜਾਂਦਾ ਹੈ। ਦੁੱਖ ਕੱਟ ਦਿੰਦਾ ਹੈ ਉਹ। ਉਹ 84 ਕੱਟ ਦਿੰਦਾ ਹੈ ਤੇ ਦੁੱਖ ਨਹੀਂ ਕੱਟ ਸਕਦਾ? ਮਹਾਰਾਜ ਦੇ ਹੱਥ ਬਹੁਤ ਕੁਛ ਹੈ, ਪਰ ਜੇ ਮਹਾਰਾਜ ਦੀ ਨਜ਼ਰ ਹੋਵੇ ਤਾਂ, ਜੇ ਉਹ ਨਜ਼ਰ ਕਰੇ ਤਾਂ। ਉਹ ਨਜ਼ਰ ਪਤਾ ਕਦੋਂ ਕਰਦਾ ਹੈ?
ਜੇ ਅਸੀਂ ਉਹਨੂੰ ਮਿਲਦੇ ਗਿਲਦੇ ਰਹੀਏ, ਜੇ ਉਹਦੇ ਕੋਲ ਆਉਂਦੇ ਜਾਂਦੇ ਰਹੀਏ, ਕਿਸੇ ਨੂੰ ਬੰਦਾ ਮਿਲਣਾ ਬੰਦ ਕਰ ਦੇਵੇ, ਕਿਸੇ ਦੇ ਕੋਲ ਆਉਣਾ ਜਾਣਾ ਬੰਦ ਕਰ ਦੇਵੇ, ਕੋਈ ਵੀ ਬੰਦਾ ਹੋਵੇ, ਕੋਈ ਨਾਮਵਰ ਬੰਦਾ ਹੋਵੇ, ਕੋਈ ਲੀਡਰ ਹੋਵੇ, ਕੋਈ ਪੋਲੀਟੀਕਲ ਬੰਦਾ ਹੋਵੇ, ਕੋਈ ਸਮਾਜ ਸੇਵਕ ਹੋਵੇ, ਅਸੀਂ ਕਦੀ ਉਹਨੂੰ ਮਿਲੇ ਹੀ ਨਾ ਹੋਈਏ। ਠੀਕ ਹੈ ਜੀ, ਮਤਲਬ ਵਾਸਤੇ ਕਿਸੇ ਦਿਨ ਮਿਲਣ ਚਲੇ ਜਾਈਏ, ਉਹਨੂੰ ਪਤਾ ਲੱਗ ਜਾਂਦਾ ਵੀ ਇਹ ਤੇ ਕਦੀ ਵੇਖਿਆ ਹੀ ਨਹੀਂ। ਉਹ ਪੁੱਛਦਾ, ਇਹ ਕੌਣ? ਫਿਰ ਦੱਸਿਆ ਜਾਂਦਾ, ਇਹ ਫਲਾਨਾ। ਫਿਰ ਅਗਲਾ ਲਾਰਾ ਲਾ ਦਿੰਦਾ। ਤੇ ਜਿਹੜਾ ਮਿਲਦਾ ਗਿਲਦਾ ਰਹੇ, ਠੀਕ ਹੈ ਜੀ, ਕੰਮ ਆਉਂਦਾ ਰਹੇ, ਤੇ ਸਾਹਮਣੇ ਵਾਲਾ ਬਗੈਰ ਕਹਿਣ ਦੇ ਹੀ ਕਹਿ ਦਿੰਦਾ, ਦੱਸੋ ਕੋਈ ਕੰਮ ਹੈ ਤੇ, ਠੀਕ ਹੈ ਜੀ, ਕਿਉਂਕਿ ਉਹ ਜਾਣਦਾ। ਐਦਾਂ ਹੀ ਜਿਹੜਾ ਆਪਣੇ ਰੱਬ ਦੀ ਯਾਦ ਵਿੱਚ ਕਦੀ ਬੈਠਾ ਹੀ ਨਹੀਂ, ਜਿਸ ਨੇ ਮਹਾਰਾਜ ਦਾ ਕਦੀ ਸ਼ੁਕਰਾਨਾ ਹੀ ਨਹੀਂ ਕੀਤਾ, ਫਿਰ ਉਹ ਇੱਕ ਦਿਨ ਸਾਧ ਸੰਗਤ ਜੀ ਕਹਵੇ ਵੀ ਇੱਦਾਂ ਹੋ ਜੇ, ਉੱਦਾਂ ਹੋਵੇ, ਫਿਰ ਮਹਾਰਾਜ ਜੀ ਕਹਿੰਦੇ, ਹੁਣ ਉਡੀਕ ਕਰ ਭਾਈ, ਹਾਜ਼ਰੀਆਂ ਘੱਟ ਨੇ। ਆ ਯੂਨੀਵਰਸਿਟੀ ਸਾਡੇ ਨਿਆਣੇ ਪੜ੍ਹਦੇ ਨੇ, ਪੇਪਰ ਵਿੱਚ ਬੈਠਣ ਤੋਂ ਪਹਿਲਾਂ ਉਹਨਾਂ ਦੀ ਅਟੈਂਡੈਂਸ ਦੇਖੀ ਜਾਂਦੀ ਹੈ, ਰਜਿਸਟਰ। ਜਿਹਦੇ ਲੈਕਚਰ ਸ਼ਾਰਟ ਹੁੰਦੇ ਨੇ, ਭਾਵੇਂ ਉਹ ਹੁਸ਼ਿਆਰ ਬੱਚਾ ਕਿਉਂ ਨਾ ਹੋਵੇ, ਉਹਨੂੰ ਪੇਪਰ 'ਚ ਹੀ ਨਹੀਂ ਬਹਿਣ ਦਿੰਦੇ। ਕਹਿੰਦੇ ਹਾਜ਼ਰੀਆਂ ਪੂਰੀਆਂ ਚਾਹੀਦੀਆਂ ਨੇ। ਇਸੇ ਤਰ੍ਹਾਂ ਫਸਟ ਤੇ ਹਾਜ਼ਰੀ ਹੈ, ਬਾਕੀ ਗੱਲ ਤੇ ਬਾਅਦ ਵਿੱਚ ਹੈ। ਪਹਿਲਾਂ ਤੇ ਹਾਜ਼ਰੀ ਹੈ, ਪਹਿਲਾਂ ਤੇ ਰਜਿਸਟਰ ਤੇ ਹਾਜ਼ਰੀ ਲੱਗਦੀ ਹੈ, ਪੜ੍ਹਾਈ ਬਾਅਦ ਵਿੱਚ ਸ਼ੁਰੂ ਹੁੰਦੀ ਹੈ। ਸੋ ਮਹਾਰਾਜ ਜੀ ਕਹਿੰਦੇ, ਅੰਤਰ ਸ਼ਬਦ ਵਸਾਇਆ, ਦੁੱਖ ਕੱਟਿਆ। ਜਿਨ੍ਹਾਂ ਦੇ ਅੰਦਰ ਸ਼ਬਦ ਆਇਆ, ਸ਼ਬਦ ਨੂੰ ਬੜੇ ਧਿਆਨ ਨਾਲ ਸੁਣਿਆ, ਸ਼ਬਦ ਨੇ ਠੰਡ ਪਾਈ, ਉਹਨਾਂ ਦਾ ਦੁੱਖ ਕੱਟਿਆ ਗਿਆ। ਤੇ ਕੀ ਹੋਇਆ? ਚਾਨਣ ਕੀਆ ਕਰਤਾਰ। ਉਹਨਾਂ ਦੇ ਹਿਰਦੇ ਵਿੱਚ ਮਾਲਕ ਨੇ ਚਾਨਣ ਕਰ ਦਿੱਤਾ, ਰੌਸ਼ਨੀ ਕਰ ਦਿੱਤੀ, ਮਤਲਬ ਸੋਝੀ ਦੇ ਦਿੱਤੀ, ਉਹਨੂੰ ਗਾਈਡ ਕਰ ਦਿੱਤਾ, ਉਹਨੂੰ ਰਾਹ ਦੱਸ ਦਿੱਤਾ। ਚਾਨਣ ਕੀਆ ਕਰਤਾਰ। ਚਾਨਣਾ ਸੂਰਜ ਨੇ ਕੀਤਾ ਹੈ ਨਾ, ਤੇ ਮਹਾਰਾਜ ਦੀ ਬਾਣੀ ਵੀ ਪ੍ਰਕਾਸ਼ ਹੈ, ਇਹ ਵੀ ਚਾਨਣਾ ਹੀ ਕਰਦੀ ਹੈ। ਜਦੋਂ ਤੱਕ ਅਸੀਂ ਬਾਣੀ ਨਹੀਂ ਪੜ੍ਹੀ ਸੀ, ਸਾਨੂੰ ਕੱਖ ਦਾ ਨਹੀਂ ਪਤਾ ਸੀ, ਕਿਸੇ ਚੀਜ਼ ਦਾ ਨਹੀਂ ਸੀ ਪਤਾ। ਧਿਆਨ ਦੇਣਾ, ਕਿਸੇ ਨਾਲ ਗੱਲ ਵੀ ਕਰਦੇ ਸੀ ਤੇ ਡਰਦੇ ਡਰਦੇ ਵੀ ਕੀ ਪਤਾ ਅਗਲਾ ਕੀ ਕਹਿ ਦੇਵੇ, ਕੀ ਪਤਾ ਕੋਈ ਗਲਤੀ ਨਾ ਹੋ ਜਾਵੇ, ਫਿਰ ਕੀ ਜਵਾਬ ਦੇਵਾਂਗੇ। ਜਦੋਂ ਮਹਾਰਾਜ ਨੇ ਚਾਨਣਾ ਕੀਤਾ, ਧਿਆਨ ਦੇਣਾ, ਜਦੋਂ ਮਹਾਰਾਜ ਚਾਨਣਾ ਕਰਦਾ ਨਾ, ਫਿਰ ਦੁਨੀਆ ਦਾ ਭਾਵੇਂ ਕੋਈ ਵਿਦਵਾਨ ਹੋਵੇ, ਫਿਲਾਸਫਰ ਹੋਵੇ, ਕੋਈ ਜੱਜ ਹੋਵੇ, ਕੋਈ ਵਕੀਲ ਹੋਵੇ, ਤੇ ਸਾਧ ਸੰਗਤ ਜੀ ਫਿਰ ਡਰ ਨਹੀਂ ਲੱਗਦਾ, ਫਿਰ ਨਹੀਂ ਡਰ ਲੱਗਦਾ। ਬੜੇ ਵੱਡੇ ਵੱਡੇ ਲੋਕਾਂ ਨੂੰ ਮਿਲੇ ਆ, ਬੜਿਆਂ ਪੜ੍ਹਿਆਂ ਲਿਖਿਆਂ ਨੂੰ ਮਿਲੇ ਆ, ਡਰ ਨਹੀਂ ਲੱਗਦਾ ਬਿਲਕੁਲ, ਮਨ ਵਿੱਚ ਕੋਈ ਨਹੀਂ, ਕਿਉਂਕਿ ਸਭ ਤੋਂ ਵੱਡੀ ਵਿੱਦਿਆ ਜਿਹਨੂੰ ਕਹਿੰਦੇ ਆ ਨਾ, ਉਹ ਗੁਰੂ ਗ੍ਰੰਥ ਸਾਹਿਬ ਹੈ।
ਠੀਕ ਹੈ, ਦੁਨੀਆ ਦੇ ਵਿੱਚ ਕਿਸੇ ਨੇ ਭਾਈ ਬੜੀਆਂ ਡਿਗਰੀਆਂ ਕੀਤੀਆਂ, ਉਹਨਾਂ ਨੂੰ ਮੁਬਾਰਕ, ਉਹਨਾਂ ਨੂੰ ਸਲੂਟ ਵੀ ਕਰਦੇ ਆ, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ। ਪਰ ਜਿਸ ਕੋਲ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਹੈ, ਘੱਟ ਉਹ ਵੀ ਨਹੀਂ। ਕੋਈ ਇਹ ਨਾ ਸਮਝੇ ਵੀ ਕਿਸੇ ਨੇ PhD ਕੀਤੀ ਹੈ ਤੇ ਗੁਰੂ ਗ੍ਰੰਥ ਨੂੰ ਪੜ੍ਹਨ ਵਾਲੇ ਨੂੰ ਕਹੇ ਵੀ ਇਹ ਤੇ ਐਵੇਂ ਖਰੇ ਅਨਪੜ੍ਹ ਜਿਹਾ ਹੀ ਹੈ। ਉਹ ਅਨਪੜ੍ਹ ਨਹੀਂ ਹੈ, ਉਹਦੇ ਨਾਲੋਂ ਵੀ ਜ਼ਿਆਦਾ ਵਿੱਦਿਆ ਰੱਖਦਾ ਹੈ, ਗਿਆਨ ਰੱਖਦਾ, ਬਹੁਤ ਸੋਝੀ ਹੈ। ਵੱਡੇ ਵੱਡੇ ਅਹੁਦੇਦਾਰ ਤੇ ਆਪਣੇ ਵਿਜੀਲੈਂਸ ਵਾਲੇ ਅਰੈਸਟ ਕਰਕੇ ਉਹਨਾਂ ਨੂੰ ਅੰਦਰ ਦੇ ਦਿੰਦੇ ਨੇ। ਉਹ ਪੜ੍ਹੇ ਲਿਖੇ ਕਾਹਦੇ ਹੁੰਦੇ ਨੇ ਬਈ, ਜਿਹਨਾਂ ਨੂੰ ਵਿਜੀਲੈਂਸ CID ਵਾਲੇ ਗ੍ਰਿਫਤਾਰ ਕਰ ਲੈਂਦੇ ਨੇ? ਜੇ ਉਹਨਾਂ ਦੀ ਉਹ ਵਿੱਦਿਆ ਚੰਗੀ ਹੁੰਦੀ ਤੇ ਉਹ ਗਲਤੀ ਨਾ ਕਰਦੇ, ਰਿਸ਼ਵਤ ਨਾ ਲੈਂਦੇ, ਗਲਤ ਕਰਮ ਨਾ ਕਰਦੇ। ਤੇ ਸਾਡੇ ਬਾਬੇ ਨੇ ਸਾਨੂੰ ਪੜ੍ਹਾ ਦਿੱਤਾ, ਹੱਕ ਪਰਾਇਆ ਨਾਨਕਾ। ਇਹ ਵਿੱਦਿਆ ਹੋ ਗਈ ਨਾ ਸ੍ਰੇਸ਼ਟ। ਪਹਿਲਾਂ ਦੁਨਿਆਵੀ ਵਿੱਦਿਆ ਪੜ੍ਹੀ, ਦੁਨਿਆਵੀ ਵਿੱਦਿਆ ਨੂੰ ਵੀ ਚਮਕਾ ਦਿੱਤਾ ਕਿਸ ਨੇ? ਹੱਕ ਪਰਾਇਆ ਨਾਨਕਾ ਉਸ ਸੂਰਸ ਗਾਏ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਇਹ ਚੀਜ਼ਾਂ ਨੇ ਜਿਹੜੀ ਦੁਨਿਆਵੀ ਵਿੱਦਿਆ ਉਹਨੂੰ ਵੀ, ਉਹਦੀ ਵੀ ਕਦਰ ਕਰ ਦਿੱਤੀ। ਠੀਕ ਹੈ ਜੀ। ਤੇ ਸੋ ਕਹਿਣ ਦਾ ਭਾਵ ਹੈ ਵੀ ਚਾਨਣ ਕੀਆ ਕਰਤਾਰ। ਸ਼ਬਦ ਆਇਆ ਵੀ ਮਹਾਰਾਜ ਦੀ ਬਾਣੀ ਚਾਨਣ ਕਰਦੀ ਹੈ ਤੇ ਸਾਡਾ ਜੀਵਨ ਜਿਹੜਾ ਉਹ ਫਿਰ ਸੋਹਣਾ ਬਣ ਜਾਂਦਾ, ਚਾਨਣ। ਆਹ ਹਨੇਰੇ ਵਿੱਚ ਆਪਾਂ ਤੁਰ ਸਕਦੇ ਸੀ? ਗਲੀਆਂ ਵਿੱਚ ਨਹੀਂ ਤੁਰ ਸਕਦੇ ਹਨੇਰੇ ਵਿੱਚ, ਜੇ ਸਟਰੀਟ ਲਾਈਟਸ ਨਾ ਹੋਣ। ਡਿੱਗ ਸਕਦੇ ਹਾਂ, ਠੁੱਡਾ ਲਾ ਕੇ ਡਿੱਗਦੇ ਵੀ ਨੇ ਲੋਕ। ਪਰ ਹੁਣ ਦਿਨ ਚੜ੍ਹ ਗਿਆ, ਚਾਨਣ ਸਾਨੂੰ ਮਿਲ ਗਿਆ ਤੇ ਹੁਣ ਭੱਜੋ ਦੌੜੋ ਜਿੱਧਰ ਮਰਜ਼ੀ, ਗੱਡੀਆਂ ਭਜਾਓ ਲਾਈਟਾਂ ਬੰਦ ਕਰਕੇ, ਫਿਕਰ ਹੀ ਕੋਈ ਨਹੀਂ, ਕਿਉਂਕਿ ਚਾਨਣ ਹੈ। ਇੱਦਾਂ ਹੀ ਜਿਸ ਦੇ ਜੀਵਨ ਵਿੱਚ ਸ਼ਬਦ ਪ੍ਰਕਾਸ਼ ਚਾਨਣ ਹੋ ਜਾਂਦਾ ਹੈ, ਫਿਰ ਉਹ ਅੰਦਰਲੀ ਸੈਰ ਵੀ ਸ਼ੁਰੂ ਹੋ ਜਾਂਦੀ ਉਹਦੀ। ਉਹਨੂੰ ਅੰਦਰੋਂ ਹੀ ਸਵਾਲ ਮਿਲੀ ਜਾਂਦੇ ਨੇ, ਅੰਦਰੋਂ ਹੀ ਜਵਾਬ ਮਿਲੀ ਜਾਂਦੇ ਨੇ, ਅੰਦਰੋਂ ਹੀ ਹੱਸੀ ਜਾਂਦਾ ਹੈ, ਅੰਦਰੋਂ ਰੋਈ ਜਾਂਦਾ ਹੈ, ਵੈਰਾਗ ਕਰੀ ਜਾਂਦਾ ਹੈ, ਅੰਦਰੋਂ ਹੀ ਸਭ ਕੁਝ ਹੋਈ ਜਾਂਦਾ ਹੈ, ਉਹ ਬਾਹਰ ਦੇਖਦਾ ਹੀ ਨਹੀਂ। ਠੀਕ ਹੈ ਜੀ। ਬਾਹਰ ਦੇਖਣ ਦਾ ਮਤਲਬ ਇਹ ਨਹੀਂ ਵੀ ਉਹ ਮਤਲਬ ਕਨੈਕਸ਼ਨ ਤੋੜ ਦਿੰਦਾ ਹੈ। ਵਿਚਰਦਾ ਸੰਸਾਰ ਦੇ ਵਿੱਚ ਹੈ, ਪਰ ਬਾਹਰਲੀ ਚੀਜ਼ਾਂ ਦਾ ਪ੍ਰਭਾਵ ਉਹਦੇ 'ਤੇ ਨਹੀਂ ਹੁੰਦਾ। ਠੀਕ ਹੈ ਜੀ। ਉਹਨੂੰ ਕੋਈ ਗੁੱਸੇ ਵਾਲੀ ਗੱਲ ਕਹਿ ਦੇਵੇ, ਉਹ 'ਤੇ ਪ੍ਰਭਾਵ ਨਹੀਂ ਹੁੰਦਾ। ਕੋਈ ਖੁਸ਼ੀ ਵਾਲੀ, ਕੋਈ ਉਹਨੂੰ ਵਧਾਈ ਦੇ ਦੇ, ਉਹਨੂੰ ਕੋਈ ਉਹਦੇ 'ਤੇ ਪ੍ਰਭਾਵ ਨਹੀਂ ਹੁੰਦਾ। ਉਹ ਕਹਿੰਦਾ ਜੀ ਠੀਕ ਹੈ ਜੀ। ਸੋ ਚਾਨਣ ਜਦੋਂ ਕਰ ਦਿੰਦਾ ਮਾਲਕ, ਨਾਨਕ ਰਖਣਹਾਰਾ ਰਖਸੀ ਆਪਣੀ ਕਿਰਪਾ ਧਾਰ। ਸੋ ਮਹਾਰਾਜ ਮਿਹਰ ਕਰਕੇ ਆਪਣੀ ਕਿਰਪਾ ਦੇ ਨਾਲ ਸਾਰਿਆਂ ਦੀ ਰੱਖਿਆ ਕਰਦਾ ਹੈ। ਪਰ ਜਿਹੜਾ ਉਹਦੇ ਨਾਲ ਜੁੜਿਆ ਹੈ, ਉਹਦੀ ਖਾਸ। ਮਹੱਲਾ ਤੀਜਾ, ਤੀਜੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਗੁਰ ਕੀ ਸੇਵਾ ਚਾਕਰੀ ਭੈ ਰਚ ਕਰ ਕਮਾਏ। ਮਹਾਰਾਜ ਜੀ ਕਹਿੰਦੇ, ਆਪਣੇ ਗੁਰੂ ਦੀ ਸੇਵਾ ਚਾਕਰੀ ਜਿਹੜੀ ਬੜੇ ਡਰ ਦੇ ਵਿੱਚ, ਪ੍ਰੇਮ ਦੇ ਵਿੱਚ ਕਰ। ਡਰ ਕੇ ਕਰਿਆ ਕਰ ਵੀ ਗੁਰੂ ਸਾਹਿਬ ਜੀ ਦੇਖਦੇ ਨੇ। ਠੀਕ ਹੈ ਜੀ। ਡਰ ਕੇ ਬੋਲਿਆ ਕਰ ਵੀ ਗੁਰੂ ਸਾਹਿਬ ਜੀ ਦੇਖਦੇ ਨੇ। ਡਰ ਕੇ ਗੁਰੂ ਦੀ ਹਜ਼ੂਰੀ ਵਿੱਚ ਗੱਲ ਕਰਿਆ ਕਰ, ਮੈਂ ਗੱਲ ਕਰਨ ਲੱਗਾ, ਗੁਰੂ ਸਾਹਿਬ ਦੇਖਦੇ ਪਏ ਨੇ। ਜਿਹੜਾ ਗੱਲਾਂ ਕਰਦਾ ਹੁੰਦਾ ਨਾ ਗੁਰੂ ਘਰ ਦੇ ਵਿੱਚ, ਉਹਨੂੰ ਡਰ ਡੁਰ ਨਹੀਂ ਹੈਗਾ। ਮਾਫ਼ ਕਰਨਾ, ਉਹ ਜਿਹੜਾ ਗੱਲ ਕਰਦਾ ਹੈ ਨਾ, ਉਹ ਨਹੀਂ ਇਹ ਮਤਲਬ ਮਹਿਸੂਸ ਕਰਦਾ ਮੈਨੂੰ ਗੁਰੂ ਸਾਹਿਬ ਦੇਖ ਰਹੇ ਨੇ। ਧਿਆਨ ਦੇਣਾ, ਜਦੋਂ ਕਲਾਸ ਲੱਗੀ ਹੁੰਦੀ ਹੈ ਤੇ ਟੀਚਰ ਪੜ੍ਹਾਉਂਦਾ ਹੁੰਦਾ ਹੈ ਤੇ ਨਿਆਣਾ ਇੱਦਾਂ ਚੋਰੀ ਚੋਰੀ ਕੋਈ ਵੀ ਕੰਮ ਕਰਦਾ ਤੇ ਟੇਢੀ ਅੱਖ ਨਾਲ ਦੇਖਦਾ, ਕਿਤੇ ਮਾਸਟਰ ਮੇਰੇ ਵੱਲ ਦੇਖਦਾ ਨਹੀਂ। ਜਦੋਂ ਬਲੈਕ ਬੋਰਡ 'ਤੇ ਲਿਖਣ ਲੱਗ ਪੈਂਦਾ, ਫਿਰ ਉਹ ਥੋੜ੍ਹੀ ਜਿਹੀ ਹਲਚਲ ਕਰਦਾ। ਜਦੋਂ ਉਹ ਸਾਹਮਣੇ ਉਹਨਾਂ ਵੱਲ ਧਿਆਨ ਕਰਕੇ ਲੈਕਚਰ ਦਿੰਦਾ ਹੁੰਦਾ, ਚਾਹੇ ਪ੍ਰੋਫੈਸਰ ਹੋਵੇ, ਟੀਚਰ ਹੋਵੇ, ਮਾਸਟਰ ਹੋਵੇ, ਤੇ ਬੱਚੇ ਆਪਣਾ ਧਿਆਨ, ਆਪਣੀਆਂ ਅੱਖਾਂ ਗੱਡ ਕੇ ਰੱਖਦੇ ਨੇ ਉਹਦੇ ਵੱਲ। ਠੀਕ ਹੈ ਜੀ। ਤੇ ਉਹ ਬੋਲਣ ਦੀ ਹਿੰਮਤ ਕਰਦੇ ਨੇ? ਕਦੀ ਵੀ ਨਹੀਂ, ਕਿਉਂਕਿ ਉਹਨਾਂ ਨੂੰ ਉਹਨਾਂ ਦਾ ਡਰ ਹੁੰਦਾ, ਪੜ੍ਹਾਈ ਨਾਲ ਪ੍ਰੇਮ ਹੁੰਦਾ। ਜਿਹੜਾ ਸੰਗਤ ਵਿੱਚ ਗੱਲ ਕਰਦਾ, ਨਾ ਉਹਨੂੰ ਗੁਰੂ ਹਾਜ਼ਰ ਲੱਗਦਾ, ਨਾ ਡਰ ਹੁੰਦਾ ਤੇ ਨਾ ਹੁੰਦਾ ਪ੍ਰੇਮ। ਸੱਚੀ ਹੈ ਕਿ ਝੂਠੀ ਗੱਲ? ਸੱਚੀ ਹੈ। ਗੁਰ ਕੀ ਸੇਵਾ ਚਾਕਰੀ ਭੈ ਰਚ ਕਰ ਕਮਾਏ। ਮਹਾਰਾਜ ਕਹਿੰਦੇ, ਜਿਹੜੇ ਗੁਰੂ ਦੀ ਸੇਵਾ ਚਾਕਰੀ ਭੈ ਦੇ ਵਿੱਚ ਤੇ ਪ੍ਰੇਮ ਦੇ ਵਿੱਚ ਕਰਦੇ ਆ ਨਾ, ਜਿਹਾ ਸੇਵੇ ਤੇਹੋ ਤੇਹੋ ਹੋਵੇ। ਜਿੱਦਾਂ ਦਾ ਗੁਰੂ ਨੂੰ ਕੋਈ ਮਤਲਬ ਸਮਝ ਕੇ ਸੇਵਾ ਕਰਦਾ, ਉੱਦਾਂ ਦਾ ਹੀ ਫਲ ਮਿਲ ਜਾਂਦਾ। ਗੁਰੂ ਅੰਗਦ ਦੇਵ ਜੀ ਪਾਤਸ਼ਾਹ ਭਾਈ ਲਹਿਣੇ ਦੇ ਰੂਪ ਦੇ ਵਿੱਚ ਉਹਨਾਂ ਨੇ ਗੁਰੂ ਨਾਨਕ ਮਹਾਰਾਜ ਜੀ ਨੂੰ ਨਿਰੰਕਾਰ ਜਾਣ ਕੇ ਸੇਵਾ ਕੀਤੀ। ਮਹਾਰਾਜ ਨੇ ਉਹਨਾਂ ਨੂੰ ਨਿਰੰਕਾਰ ਹੀ ਬਣਾ ਦਿੱਤਾ। ਗੁਰੂ ਨੂੰ ਜਿੱਦਾਂ ਦੀ ਕੋਈ ਭਾਵਨਾ ਨਾਲ ਸੇਵਾ ਕਰਦਾ ਨਾ, ਜਿੱਦਾਂ ਦੀ ਭਾਵਨਾ ਨਾਲ ਕੋਈ ਪੁੰਨ ਦਾਨ ਕਰਦਾ ਨਾ, ਮਿਲਦਾ ਉਹਨੂੰ ਉੱਦਾਂ ਦਾ ਹੀ ਹੈ। ਠੀਕ ਹੈ ਨਾ? ਜਿੱਦਾਂ ਦੀ ਚੀਜ਼ ਗੁਰੂ ਅੱਗੇ ਕੋਈ ਭੇਟ ਕਰੇਗਾ, ਉਹਨੂੰ ਉੱਦਾਂ ਦੀ ਮਿਲਣੀ ਹੈ। ਜੇ ਗੁਰੂ ਘਰ ਕੋਈ ਵੀ ਚੀਜ਼ ਲਿਆਉਣ ਲੱਗਿਆ, ਅਸੀਂ ਸਭ ਤੋਂ ਸੋਹਣੀ ਚੀਜ਼ ਲਿਆਵਾਂਗੇ ਤੇ ਸੋਹਣੀ ਮਿਲੇਗੀ। ਤੇ ਜੇ ਹੁਣ ਸਾਰੇ ਨੋਟਾਂ ਦੇ ਵਿੱਚ ਮੈਲਾ ਨੋਟ ਕਹਾਂਗੇ ਵੀ ਇਹ ਭਾਈ ਸਾਹਿਬ ਨੂੰ ਰੱਖ ਦੇ, ਮੈਨੂੰ ਥੋੜ੍ਹਾ ਤੁਸੀਂ ਦਿੰਦੇ ਹੋ। ਮੈਂ ਗਲੀ 'ਚ ਜਾਂਦਾ ਹੁੰਦਾ, ਫੜਾਓ ਮੈਨੂੰ 200, 500, ਕਿਉਂ ਨਹੀਂ ਦਿੰਦੇ? ਤੁਸੀਂ ਇੱਥੇ ਦਿੰਦੇ ਹੋ, ਕਿਉਂਕਿ ਸ਼ਬਦ ਨੂੰ ਦਿੰਦੇ ਹੋ, ਸ਼ਬਦ ਦਾ ਸਤਿਕਾਰ ਹੈ। ਤੇ ਤੁਸੀਂ ਤੇ ਸ਼ਬਦ ਦੀ ਬੇਕਦਰੀ ਕਰਤੀ ਜੇ ਇੰਨੇ ਗੰਦਾ ਨੋਟ ਦੇ ਦਿੱਤਾ, ਚਾਹੇ ਗੋਲਕ ਦੇ ਵਿੱਚ ਗੁਰੂ ਦੇ, ਉਹ ਕਹਿੰਦੇ ਨੇ ਦਰਸ਼ਨੀ ਭੇਟਾ, ਠੀਕ ਹੈ ਨਾ? ਆਪਾਂ ਦਰਸ਼ਨੀ ਭੇਟਾ ਰੱਖੀ ਹੈ ਭਾਈ, ਵੀ ਦਰਸ਼ਨ ਸਾਨੂੰ ਬਾਣੀ ਸੁਣਾਉਣ ਵਾਲਾ ਮਿਲਿਆ, ਬਾਣੀ ਗੁਰੂ ਸਾਹਿਬ ਦੇ ਦਰਸ਼ਨ ਮਿਲੇ, ਅਸੀਂ ਦੋਨਾਂ ਦਾ ਸਤਿਕਾਰ ਕੀਤਾ। ਗੁਰੂ ਨੂੰ ਵੀ ਦਿੱਤੇ ਤੇ ਜਿਹੜਾ ਬੋਲਦਾ ਉਹਨੂੰ ਵੀ ਦਿੱਤੇ। ਕਾਹਦੇ ਲਈ ਦਿੱਤੇ? ਕਿਹਦਾ ਸਤਿਕਾਰ ਕੀਤਾ? ਅਸੀਂ ਸ਼ਬਦ ਦਾ ਸਤਿਕਾਰ ਕੀਤਾ। ਆਪਾਂ ਮੂੰਹ ਤੇ ਚੜ੍ਹਿਆ ਹੋਇਆ ਨਾ, ਭਾਈ ਨੂੰ 10 ਰੁਪਏ ਦੇਣੇ, ਉਹ ਭਾਈ ਨੂੰ ਕੋਈ ਨਹੀਂ ਦਿੰਦਾ, ਤੇ ਨਾ ਹੀ ਇਹ ਗੱਲ ਸਹੀ ਹੈ। ਅਸੀਂ ਹਮੇਸ਼ਾ ਸ਼ਬਦ ਦੇ ਸਤਿਕਾਰ ਨੂੰ ਦਿੰਦੇ ਹਾਂ। ਸ਼ਬਦ ਚੱਲਦਾ ਹੁੰਦਾ ਤਾਂ, ਜੇ ਭਾਈ ਚਾਹ ਪੀਂਦਾ ਹੋਵੇ, ਕਿੱਥੇ ਕੋਈ ਦਿੰਦਾ? ਠੀਕ ਹੈ ਨਾ? ਸਿਰਫ ਜਦੋਂ ਸ਼ਬਦ ਚੱਲਦਾ, ਕਥਾ ਚੱਲਦੀ, ਕੀਰਤਨ ਚੱਲਦਾ, ਉਸ ਕੀਰਤਨ ਦਾ ਸਤਿਕਾਰ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਢਾਲ ਭਰਦੇ ਸੀ ਮੋਹਰਾਂ ਦੀ, ਕਵੀ ਜਦੋਂ ਕਵਿਤਾ ਸੁਣਾਉਂਦੇ ਸੀ, ਉਹਨਾਂ ਦੀ ਝੋਲੀ ਭਰ ਦਿੰਦੇ ਸੀ। ਪਰ ਕਦੋਂ? ਉਹਨਾਂ ਦੀ ਉਸ ਕਵਿਤਾ ਦਾ ਸਤਿਕਾਰ, ਇੱਥੇ ਬਾਣੀ ਦਾ ਸਤਿਕਾਰ ਹੁੰਦਾ। ਸੋ ਜਿੱਦਾਂ ਦੀ ਕੋਈ ਚੀਜ਼ ਗੁਰੂ ਨੂੰ ਭੇਟ ਕਰੇਗਾ, ਉਦਾਂ ਦਾ ਹੀ ਉਹਨੂੰ ਸਤਸੰਗਤ ਜੀ ਫਲ ਮਿਲ ਜਾਏਗਾ। ਗੁਰੂ ਨੂੰ ਸਭ ਤੋਂ ਕੀਮਤੀ ਤੇ ਸੋਹਣੀ ਚੀਜ਼ ਭੇਟ ਕਰੀਦੀ ਹੈ। ਧਿਆਨ ਦੇਣ, ਗੁਰੂ ਨੂੰ ਜਦੋਂ ਆਪਾਂ, ਚਲੋ ਵਿਚਾਰ ਆ ਗਈ, ਜੋੜ ਦਿੰਦੇ ਆ, ਜਦੋਂ ਵਿਆਹ ਸ਼ਾਦੀ ਹੁੰਦੀ ਨਾ, ਆਪਾਂ ਬਰੀ ਦਾਜ ਦੀ ਲੈਣ ਜਾਂਦੇ ਹਾਂ, ਪਹਿਲਾਂ ਰੁਮਾਲਾ ਕੱਢੋ ਜੀ। ਉੱਥੇ ਫਿਰ ਕਹਿਣਾ ਸੋਹਣਾ ਦਿਓ, ਸੋਹਣਾ। ਇਹ ਨਹੀਂ ਵੀ ਇਹ ਕਿੰਨੇ ਵਾਲਾ, ਜਿਵੇਂ ਅਸੀਂ ਕਹਿੰਦੇ ਵੀ ਆਹ ਸੂਟ ਇਹ ਦੇ, ਉਹ ਫਿਰ ਬਾਅਦ 'ਚ ਕਹਿੰਦਾ ਇਹ ਤੇ 15,000 ਦਾ, ਪਰ ਮੈਨੂੰ ਉਹ ਕਹਿੰਦੀ ਹੈ ਬੀਬੀ ਮੈਨੂੰ ਪਸੰਦ ਹੈ ਘਰ ਵਾਲੇ, ਮੈਂ ਲੈਣਾ ਹੀ ਲੈਣਾ। ਉਹ ਕਹਿੰਦਾ ਲੈ ਲਾ, ਕੋਈ ਗੱਲ ਨਹੀਂ, ਰੱਬ ਦਾ ਦਿੱਤਾ ਸਭ ਕੁਝ ਹੈ। ਪਰ ਉੱਥੇ ਜੇ ਹੁਣ ਗੁਰੂ ਸਾਹਿਬ ਦਾ ਰੁਮਾਲਾ ਤੇ ਜੇ ਕਿਸੇ ਪਾਠੀ ਜਾਂ ਗ੍ਰੰਥੀ ਨੂੰ ਸੂਟ ਦੇਣਾ ਤੇ ਆਪਾਂ ਕਹੀਏ ਵੀ ਲਾਹ ਦੇ ਹੁਣ ਉਹੀ ਵੀ ਜਿਹੜਾ 70 ਕੁ ਰੁਪਏ ਮੀਟਰ ਵਾਲਾ, ਤੇ ਫਿਰ ਗੁਰੂ ਕੋਈ ਮੰਗਦਾ ਥੋੜ੍ਹਾ ਹੈ ਕੋਈ, ਮਾਫ ਕਰਨਾ। ਗੁਰੂ ਨੇ ਕਿਹਾ ਮੈਨੂੰ ਰੁਮਾਲਾ ਦਿਓ? ਕਿਸੇ ਭਾਈ ਗ੍ਰੰਥੀ ਨੇ ਕਿਹਾ ਮੈਨੂੰ ਦਿਓ? ਪਰ ਜਦੋਂ ਚੀਜ਼ ਦਈਦੀ ਹੈ, ਰੱਬ ਸਮਝ ਕੇ ਦਈਦੀ ਹੈ, ਗੁਰੂ ਗ੍ਰੰਥ ਸਾਹਿਬ ਨੂੰ ਵੀ ਤੇ ਗੁਰੂ ਦੇ ਵਜ਼ੀਰ ਨੂੰ ਵੀ। ਇਹ ਨਹੀਂ ਭਈ ਮਾਫ ਕਰਨਾ, ਹੁਣ ਕੋਈ ਉਹ ਦੂਜੇ ਪਾਸੇ ਨਾ ਗੱਲ ਆ ਜਾਵੇ, ਉਹਦੇ ਕਿਸੇ ਕੰਮ ਹੀ ਨਾ ਆਵੇ। ਮਾਫ ਕਰ ਦੇਣਾ, ਕੰਮ ਹੀ ਨਾ, ਹੁਣ ਕੋਈ ਇਹ ਨਾ ਕਹੇ ਲੈ ਜੀ ਭਾਈ ਤੇ ਖਰੇ ਸਿਫਾਰਸ਼ ਨਾਲ ਮੰਗਦਾ। ਮੈਂ ਗੱਲ ਕਰਦਾ ਵੀ ਗੁਰੂ ਘਰ ਕੋਈ ਵੀ ਚੀਜ਼ ਲਿਆਈ ਜਾਵੇ, ਕਿਸੇ ਨੂੰ ਵੀ ਦਿੱਤੀ ਜਾਵੇ, ਤੇ ਉਹ ਚੀਜ਼ ਚੰਗੀ ਦਿੱਤੀ ਜਾਵੇ, ਅੱਛੀ ਦਿੱਤੀ ਜਾਵੇ ਕਿਸੇ ਨੂੰ ਵੀ। ਹੋਰ ਉਦਾਹਰਨ ਦੇ ਦਿੰਦਾ, ਸਾਡੇ ਘਰ ਪ੍ਰਾਹੁਣੇ ਆਉਂਦੇ ਨੇ, ਕਿਸੇ ਨੂੰ ਅਸੀਂ ਲੀੜੇ ਕਈ ਵਾਰ ਇੱਦਾਂ ਦੇ ਦੇ ਦਿੰਦੇ ਆ, ਠੀਕ ਹੈ ਜੀ, ਉਹ ਫਿਰ ਮੁੜ ਕੇ ਜਦੋਂ ਵਾਪਸ ਘਰ ਆਉਂਦੇ ਨੇ, ਫਿਰ ਬੜਾ ਦੁੱਖ ਲੱਗਦਾ ਵੀ ਇਹ ਤੇ ਲੈ ਮੇਰੇ ਵਾਲਾ ਦਿੱਤਾ ਦੇ ਤਾ। ਅਗਲੇ ਨੂੰ ਪਤਾ ਵੀ ਜਿੱਦਾਂ ਦਾ ਤੂੰ ਦਿੱਤਾ, ਉਦਾਂ ਦਾ ਤੈਨੂੰ ਉਹਨੇ ਵਾਪਸ ਕਰਤਾ। ਇੱਦਾਂ ਹੀ ਜਿਵੇਂ ਦੀ ਗੁਰੂ ਨੂੰ ਭੇਟਾ ਚੜ੍ਹਾਵਾਂਗੇ, ਰਾਜੇ ਅੱਜ ਨੇ ਫਕੀਰ ਨੂੰ ਲਿੱਦ ਪਾ ਦਿੱਤੀ ਝੋਲੀ 'ਚ, ਲਿੱਦ ਖਾਣੀ ਪਈ। ਠੀਕ ਹੈ ਜੀ। ਜੇ ਗੁਰੂ ਨੂੰ ਸੱਚੀ ਸੁੱਚੀ ਪਵਿੱਤਰ ਚੀਜ਼, ਕੀਮਤੀ ਚੀਜ਼, ਸੋਹਣੀ ਚੀਜ਼ ਭੇਟ ਕਰਾਂਗੇ ਤੇ ਉਦਾਂ ਦੀ ਮਿਲਣੀ ਹੈ। ਐ ਘਰ ਕਰੇ ਸੋ ਐ ਘਰ ਪਾਏ। ਮਹਾਰਾਜ ਕਹਿੰਦੇ ਇੱਕ ਹੱਥ ਨਾਲ ਦੇ ਤੇ ਦੂਜੇ ਹੱਥ ਨਾਲ ਲੈ ਲੈ, ਇਹ ਤੇਰੀ ਮਰਜ਼ੀ ਹੈ ਭਾਈ। ਹੁਣ ਤੇਰੀ ਭਾਵਨਾ, ਉਹ ਤੇਰੀ ਭਾਵਨਾ ਵੀ ਤੂੰ ਕਿਵੇਂ ਦਾ ਦੇਣਾ ਹੈ ਤੇ ਕਿਵੇਂ ਦਾ ਪ੍ਰਾਪਤ ਕਰਨਾ ਹੈ। ਜੇਹਾ ਬੀਜੇ ਸੋ ਲੁਣੇ, ਕਰਮਾ ਸੱਦੜਾ ਖੇਤ। ਬੀਜੇ ਕਿੱਕਰਾਂ ਤੇ ਮੰਗੇ ਖੁਰਮਾਨੀਆਂ, ਮੂਰਖਾਂ ਦੀ ਇਹ ਨਿਸ਼ਾਨੀ ਆ। ਬਾਬਾ ਫਰੀਦ ਜੀ ਕਹਿੰਦੇ, ਲਾਇਆ ਤੂੰ ਕਿੱਕਰ ਤੇ ਮੰਗੇ ਤੂੰ ਬਜੌਰ ਇਲਾਕੇ ਦੀਆਂ ਖਜੂਰਾਂ, ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ, ਹੰਢੇ ਉੱਨ ਕਤਾਇਂਦਾ, ਪੈਂਦਾ ਲੋੜੇ ਪੱਟ। ਕਹਿੰਦੇ ਕਿੱਕਰ ਦਾ ਬੀਜ ਬੀਜ ਕੇ ਕੋਈ ਸਾਲ ਬਾਅਦ ਕਹਵੇਂ ਵੀ ਮੈਨੂੰ ਇੱਥੋਂ ਮਿੱਠੇ ਫਲ ਲੱਗਣ, ਮਿਲਣ। ਕਿੱਕਰ ਨੂੰ ਤੇ ਸੂਲਾਂ ਲੱਗਦੀਆਂ ਭਾਈ, ਕੰਡੇ ਲੱਗਦੇ ਆ। ਕਿੱਕਰ ਤੋਂ ਕਿਹੜਾ ਉੱਥੇ ਥੋੜ੍ਹਾ ਮਿੱਠਾ ਫਲ ਲੱਗਣਾ ਜਾਂ ਝੜਨਾ। ਤੈਨੂੰ ਮਿੱਠਾ ਫਲ ਲੈਣਾ ਤੇ ਮਿੱਠੇ ਫਲ ਦਾ ਬੀਜ ਬੀਜਣਾ ਪੈਣਾ। ਜਦੋਂ ਰਸਤਾ ਤੈਅ ਕਰਨਾ ਨਾ, ਤੂੰ ਕਹਿੰਦਾ ਮੈਂ ਸੱਚਖੰਡ ਜਾਣਾ, ਰਾਹ ਵਿੱਚ ਸੇਕ ਵੀ ਲੱਗਣਾ। ਬਾਬਾ ਫਰੀਦ ਜੀ ਕਹਿੰਦੇ, ਅੱਗੇ ਦੋਜ਼ਖ ਤਪਿਆ ਸੁਣੀਐ, ਵੀ ਜੇ ਕਿਸੇ ਨੂੰ ਠੰਡ ਵਰਤਾਈ ਹੋਏਗੀ ਤੇ ਸੇਕ ਤੋਂ ਬਚ ਜਾਏਗਾ, ਕਿਸੇ ਨੂੰ ਛਾਂ ਦਿੱਤੀ ਹੋਏਗੀ ਤੈਨੂੰ ਵੀ ਛਾਂ ਮਿਲ ਜਾਏਗੀ, ਕਿਸੇ ਨੂੰ ਖੁਆਇਆ ਹੋਏਗਾ ਤੇ ਤੈਨੂੰ ਵੀ ਤੋਸਾ ਮਿਲ ਜਾਏਗਾ। ਬਾਣੀ ਵਿੱਚ ਲਿਖਿਆ, ਤੈਨੂੰ ਵੀ ਮਿਲ ਜਾਏਗਾ। ਜਦ ਜਿਉਂਦੇ ਜੀ ਕਿਸੇ ਨੂੰ ਕੋਈ ਤਨ ਢੱਕਣ ਨੂੰ ਨਹੀਂ ਦਿੱਤਾ ਕੁਝ, ਆਪਣਾ ਹੀ ਤਨ ਢੱਕੀ ਗਿਆ, ਆਪ ਹੀ ਮੈਂ ਖਾਈ ਗਿਆ, ਕਿਸੇ ਨੂੰ ਦਿੱਤਾ ਹੀ ਨਾ ਕੋਈ ਅਨਾਜ, ਕੋਈ ਕਿੱਲੋ, ਕੋਈ ਰੋਟੀ ਛਕਾਈ ਨਾ, ਤੇ ਫਿਰ ਮਹਾਰਾਜ ਜੀ ਕਹਿੰਦੇ, ਫਿਰ ਅੱਗੇ ਭਾਈ ਜਿਨ੍ਹਾਂ ਨੇ ਬੀਜਿਆ ਮਿਲਣਾ ਉਹਨਾਂ ਨੂੰ ਹੀ ਹੈ। ਠੀਕ ਹੈ, ਤੂੰ ਆਪਣਾ ਇੱਥੇ ਹੀ ਨਾ ਖਰਚ ਕਰੀਂ, ਉੱਥੇ ਜੋਗਾ ਬਚਾ ਲੈ। ਸੋ ਮਹਾਰਾਜ ਜੀ ਕਹਿੰਦੇ, ਨਾਨਕ ਸਭ ਕੁਝ ਆਪ ਹੈ, ਅਵਰ ਨਾ ਦੂਜੀ ਜਾਏ। ਸੱਚੇ ਪਾਤਸ਼ਾਹ ਤੋਂ ਬਿਨਾਂ ਹੋਰ ਸੰਸਾਰ ਦੇ ਵਿੱਚ ਕੋਈ ਨਹੀਂ ਹੈ, ਉਹਦਾ ਹੀ ਪਸਾਰਾ। ਪੌੜੀ, ਤੇਰੀ ਵਡਿਆਈ ਤੂੰ ਹੈ ਜਾਣਦਾ। ਮਹਾਰਾਜ ਤੂੰ ਕਿੱਡਾ ਵੱਡਾ ਹੈ, ਤੇਰੀਆਂ ਵਡਿਆਈਆਂ ਅਸੀਂ ਕੀ ਕਰ ਸਕਦੇ ਹਾਂ? ਤੇਰੇ ਬਾਰੇ ਤੈਨੂੰ ਪਤਾ। ਸੋ ਸਾਨੂੰ ਤੇ ਜਿੱਦਾਂ ਤੂੰ ਬੁਲਾ ਲੈਣਾ ਅਸੀਂ ਬੋਲ ਲੈਂਦੇ ਹਾਂ। ਤੁਧ ਜੇਵਡ ਅਵਰ ਨਾ ਕੋਈ, ਪਰ ਇੰਨਾ ਪਤਾ ਵੀ ਤੇਰੇ ਵਰਗਾ ਕੋਈ ਹੋਰ ਨਹੀਂ ਹੈ। ਤੁਧ ਜੇਵਡ ਹੋਰ ਸ਼ਰੀਕ ਹੋਵੇ ਤਾਂ ਆਖੀਐ, ਤੁਧ ਜੇਵਡ ਤੂੰ ਹੈ ਹੋਈ। ਕਹਿੰਦੇ ਤੇਰੇ ਵਰਗਾ ਕੋਈ ਦੁਨੀਆ ਵਿੱਚ ਸ਼ਰੀਕ ਨਹੀਂ ਹੈ। ਜੇ ਹੋਵੇ ਤੇ ਸਾਨੂੰ ਤੈਨੂੰ ਦਸੀਏ, ਤੇਰੇ ਜਿਹਾ ਤੂੰ ਆਪ ਹੀ ਹੈ। ਠੀਕ ਹੈ, ਦੁਨੀਆ ਵਿੱਚ ਸਾਡੇ ਸ਼ਰੀਕ ਨੇ, ਪਰ ਤੇਰਾ ਕੋਈ ਨਹੀਂ। ਜਿਨ ਤੂੰ ਸੇਵਿਆ ਤਿਨ ਸੁਖ ਪਾਇਆ, ਹੋਰ ਤਿਸ ਦੀ ਰੀਸ ਕਰੇ ਕਿਆ ਕੋਈ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਤੈਨੂੰ ਯਾਦ ਕੀਤਾ, ਸਿਮਰਿਆ, ਉਹਨਾਂ ਨੇ ਤੈਨੂੰ ਪ੍ਰਾਪਤ ਕਰ ਲਿਆ, ਉਹਨਾਂ ਦੀ ਰੀਸ ਕੋਈ ਕਰ ਸਕਦਾ? ਨਹੀਂ ਰੀਸ ਕਰ ਸਕਦਾ। ਕਮਾਈ ਕਰ ਸਕਦਾ। ਠੀਕ ਹੈ ਜੀ, ਉਹਨਾਂ ਵਰਗਾ ਬਣਨਾ ਬੜਾ ਮੁਸ਼ਕਲ ਹੈ। ਠੀਕ ਹੈ ਜੀ, ਉਹਨਾਂ ਵਰਗਾ ਬੜਾ ਮੁਸ਼ਕਲ, ਕੋਈ ਕਿੱਦਾਂ ਦਾ, ਉਹ ਤੇ ਹੁਣ ਉਹਨੂੰ ਹੀ ਪਤਾ ਹੈ। ਤੂੰ ਭੰਨਣ ਘੜਨ ਸਮਰੱਥ ਦਾਤਾਰ ਹੈ, ਤੁਧ ਅੱਗੇ ਮੰਗਣ ਨੂੰ ਹੱਥ ਜੋੜ ਖਲੀ ਸਭ ਹੋਈ। ਤੂੰ ਘੜਦਾ ਵੀ ਆਪ ਹੈ, ਭੰਨਦਾ ਵੀ ਆਪ ਹੈ, ਦਾਤਾ ਵੀ ਆਪ ਹੈ, ਤੇ ਸਾਰੇ ਤੇਰੇ ਕੋਲੋਂ ਮੰਗਣ ਦੇ ਲਈ ਲਾਈਨ ਵਿੱਚ ਖਲੋਤੇ ਹੋਏ ਨੇ। ਤੁਧ ਜੇਵਡ ਦਾਤਾਰ ਮੈਂ ਕੋਈ ਨਜ਼ਰ ਨਾ ਆਵਈ, ਤੇਰੇ ਵਰਗਾ ਦਾਤਾ ਮੈਨੂੰ ਕੋਈ ਦਿਸਦਾ ਨਹੀਂ। ਤੁਧ ਸਭਸੇ ਨੂੰ ਦਾਨ ਦਿੱਤਾ, ਤੂੰ ਸਾਰਿਆਂ ਨੂੰ ਦਾਨ ਦਿੱਤਾ। ਕਿਹਨੂੰ ਕਿਹਨੂੰ ਦਿੱਤਾ? ਖੰਡਾਂ, ਖੰਡੀ ਬਰਭੰਡੀ, ਖੰਡਾਂ ਬ੍ਰਹਮੰਡਾਂ, ਪਾਤਾਲੀ ਪਾਤਾਲਾਂ, ਪੁਰੀਆਂ ਪੁਰੀਆਂ ਵਿੱਚ ਰਹਿੰਦਿਆਂ ਨੂੰ ਸਭ ਲੋਈ। ਜਿੱਥੇ ਵੀ 14 ਲੋਕ ਨੇ ਜਾਂ ਪਤਾਲ ਨੇ ਜਾਂ ਖੰਡ ਨੇ, ਬ੍ਰਹਮੰਡ ਨੇ, ਜਿੱਥੇ ਵੀ ਜੋ ਰਹਿੰਦਾ ਉੱਥੇ ਤੂੰ ਸਾਰਿਆਂ ਜੀਵਾਂ ਤੇ ਬਖਸ਼ਿਸ਼ ਕੀਤੀ ਹੈ। ਚਾਹੇ ਕੋਈ ਜਲ ਵਿੱਚ ਰਹਿੰਦਾ, ਆਕਾਸ਼ ਵਿੱਚ ਰਹਿੰਦਾ, ਜੰਗਲ ਵਿੱਚ ਰਹਿੰਦਾ, ਤੋ ਧਰਤੀ ਵਿੱਚ ਰਹਿੰਦਾ, ਮਿੱਟੀ ਵਿੱਚ ਰਹਿੰਦਾ, ਮਿੱਟੀ ਦੇ ਉੱਪਰ ਰਹਿੰਦਾ, ਸਾਰਿਆਂ ਨੂੰ, ਹਵਾ ਦੇ ਵਿੱਚ ਉੱਡਦਾ, ਸਾਰਿਆਂ ਨੂੰ ਮਹਾਰਾਜ ਜੀ ਕਹਿੰਦੇ ਤੂੰ ਮਤਲਬ ਰਿਜ਼ਕ ਦਿੱਤਾ ਹੋਇਆ। ਸੋ ਇਹ ਸੀ ਅੱਜ ਦੇ ਲੜੀਵਾਰ ਸ਼ਬਦ ਦੀ ਵਿਚਾਰ। ਮਹਾਰਾਜ ਜੀ ਮਿਹਰ ਕਰਨ, ਇਸ ਦਾ ਭਾਵ ਅਰਥ ਸਭ ਦੇ ਹਿਰਦਿਆਂ ਵਿੱਚ ਵਸੇ। ਮਹਾਰਾਜ ਸਭ ਨੂੰ ਤੰਦਰੁਸਤੀਆਂ ਬਖਸ਼ੇ, ਸਭ ਦੇ ਬੱਚਿਆਂ ਨੂੰ ਖੁਸ਼ੀਆਂ ਦੇਵੇ, ਤਰੱਕੀਆਂ ਦੇਵੇ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਵਰਤਾਏ, ਹਰ ਮੈਦਾਨ ਫਤਿਹ ਕਰੇ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।